ਤਾ ਇਸ ਕਰਕੇ ਆਪਾਂ ਕਹਾਂ ਸੀ ਜਿਹੜਾ ਲੜਾਈ ਐ ਆਰ ਤੇ ਪਾਰਦੀ ਐ ਸਰਕਾਰ ਭਲੇਖੇ ਚ ਨਾ ਰਹੇ ਕੋਈ ਗੱਲ ਨਹੀਂ ਡੱਲੇਵਾਲ ਸਾਹਿਬ ਨੇ ਤਾਂ ਮਰਰ ਵਰ ਤੇ ਬੈਠਣਾ ਸੀਗਾ ਅੱਜ ਨਹੀਂ ਤਾਂ ਕੱਲ ਨਹੀਂ ਤੁਸੀਂ ਆਪ ਦਾ ਜਿਹੜਾ ਜੋਰ ਲਾਉਣਾ ਲਾ ਲਓ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ ਹੋਰ ਚੜਾ ਲਓ ਫੋਰਸ ਨਹੀਂ ਚੜਾਉਣੀ ਐ ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਾਂ ਦੇ ਆਗੂ ਲੀਡਰਸ਼ਿਪ ਹੈ ਤਾਂ ਜਿਹੜੇ ਵਰਕਰ ਹੈ ਪੂਰੇ ਚਾਂਦ ਜਾਂ ਤੇਜ ਰਹਿ ਕੇ ਘਬਰਾਟ ਤੇ ਨਹੀਂ ਆਉਣਾ ਕਿਸੇ ਨੇ ਆਪਾਂ ਜਾਂ ਤੇਜ ਰਹਿ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ ਸਖਤ ਕਰਾਂਗੇ ਐਦੂ ਵੀ ਸਖਤ ਕਰਾਂਗੇ ਪਰ ਸਾਡੀ ਜਿਹੜੀ ਅੱਜ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਇਹਨਾਂ ਦੀਆਂ ਭਰਾਵੋ ਕੋਈ ਹੱਦਾ ਨਹੀਂ ਇਨਾਂ ਦਾ ਕੋਈ ਟਾਈਮ ਨਹੀਂ ਇਨਾਂ ਦਾ ਕੋਈ ਸਮਾਂ ਨਹੀਂ ਆਪਾਂ ਨੂੰ ਵੰਡ ਕੇ ਪਾੜ ਕੇ ਆਹ ਹਰਿਆਣੇ ਦੀ ਹੱਦ ਹੈ ਰਾਜਸਥਾਨ ਦੀ ਹੱਦ ਹੈ ਆ ਦੋਨੇ ਤਿੰਨੇ ਸਟੇਟਾਂ ਦੀ ਸਰਕਾਰਾਂ ਰਾਕੇ ਇਧਰ ਦੀ ਜਿਹੜਾ ਆ ਕੇ ਖੇਤਾ ਵਿੱਚ ਦੀ 2-300 ਬੰਦਾ ਪੁਲਿਸ ਦਾ ਆਪਣੇ ਇੱਕੇ ਦਮ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ ਬੋਲਣ ਵੀ ਨਹੀਂ ਦਿੱਤਾ ਤਾਂ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ ਉਨੀ ਥੋੜੀ ਹੈ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ ਆਪਾਂ ਜਾਤ ਤੇ ਚ ਰਹਿ ਕੇ ਫੈਸਲਾ ਦੇਵਾਂਗੇ ਆਪਾਂ ਜੋ ਪ੍ਰੋਗਰਾਮ ਹੈ ਕੋਈ ਗੱਲ ਨਹੀਂ ਸਾਡਾ ਏਕਾਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਸ ਦੀ ਉਹ ਹਰ ਹਰ ਚਲਾਵਾਂਗੇ ਪਰ ਭਰਾਵੋ ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇਦੇ ਤਾਂ ਆਪਾਂ ਨੂੰ ਹੁਣ ਜਾਤ ਤੇ ਰਹਿ ਕੇ ਜਿੰਨੇ ਵੀ ਚਲਾਵਾਂਗੇ ਤਾ ਫੋਰਸ ਨੂੰ ਵੀ ਚੇਤਾਵਨੀ ਹੈ ਹੁਣ ਜਿੰਨੇ ਤੇ ਸਾਡੇ ਤੇ ਰਹੇ ਨੇ ਇਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ ਆਪਾਂ ਬੈਠ ਕੇ ਇਥੇ ਜਿੰਨੇ ਮੋਰਚੇ 'ਚੋਂ ਜਿੰਨੇ ਸਨੇਹੇ ਲੱਗ ਰਹੇ ਆ ਲੋਕ ਉੱਠ ਕੇ ਆ ਰਹੇ ਆ ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਵਧਾਈ ਦੇ ਪਾਤਰੋਂ ਤਾਂ ਆਪਾਂ ਫੈਸਲਾ ਕਰਾਂਗੇ ਘਬਰਾਟ ਨਹੀਂ ਹੋਣਾ ਆਪਣਾ ਜਿਹੜਾ ਮੋਰਚਾ ਜਿਹੜੀਆਂ ਟਰਾਲੀਆਂ ਐ 5-10 ਜਣੇ ਬੰਦੇ ਉਧਰ ਪਹਿਰਾ ਦਿਓ ਜਿੰਨੇ ਵੀ ਰਸਤੇ ਆ ਇਧਰ ਵੀ ਪਹਿਰਾ ਦਿਓ ਇਧਰ ਜਿਹੜਾ ਸਾਰਾ ਸਾਡਾ ਸਟੇਜ ਜਿਹੜੀ ਬੰਦੇ ਵਰਕਰ ਬੈਠੇ ਆ ਇਹਨੂੰ ਜਾਪ ਤੇ ਜ ਰਹਿ ਕੇ ਕਿਉਂਕਿ ਇਹਨਾਂ ਦਾ ਕੋਈ ਯਕੀਨੀ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਨੇ ਹੋਰ ਫੋਰਸ ਆ ਸਕਦੀ ਆ ਤਾਂ ਆਪਾਂ ਨੂੰ ਭਰਾੜ ਦੇ ਨੂੰ ਜਾਪ ਤੇ ਰਹਿ ਕੇ ਜਿਹੜੇ ਰਸਤੇ ਆ ਆਹ ਰਸਤੇ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ ਉਧਰ ਲਾ ਕੇ ਸਾਰਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ ਆਪਣੀ ਨਹੀਂ ਪਰ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ ਪਹਿਲੀ ਵਾਰ ਦੇਖਿਆ ਕਿ ਸੁੱਤੇ ਪੇ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ ਬੋਲਣ ਵੀ ਨਹੀਂ ਦੇਣਾ ਕਿਸੇ ਨੂੰ ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਇਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ ਸਮਾਨ ਲੈ ਕੇ ਜਾਣਾ ਚੱਕ ਕੇ ਜਿਵੇਂ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਜਿਹੜੇ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਤਾ ਐ ਆ ਕੇ ਤਾਬਾ ਬੋਲ ਕੇ ਜਿਵੇਂ ਆਪਣੇ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ ਤਾਂ ਆਪਾਂ ਕੋਈ ਗੱਲ ਨਹੀਂ ਜਾਬ ਤੇ ਜ ਰਹਿ ਕੇ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਘਬਰਾਟ ਚ ਲੈ ਕੇ ਆਉਂਦੀਆਂ ਹੁੰਦੀਆਂ ਨੇ ਆਪਾਂ ਨਹੀਂ ਘਬਰਾਟ ਚ ਆਉਣਾ ਹਰ ਹਾਲਤ ਜਿੱਤਾਂਗੇ ਹਰ ਹਾਲਤ ਜਿਹੜੀ ਲੜੀ ਐ ਉਹਨੂੰ ਤੋੜਾਂਗੇ ਤਾਂ ਹੁਣ ਆਪਾਂ ਦੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਐ ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਬਈ ਯਾਰ ਆਏ ਨਹੀਂ ਹੋਣਾ ਕੁਝ ਮਰ ਵਰਤ ਨਾਲ ਨਹੀਂ ਹੋਣਾ ਕੁਝ ਪ੍ਰਾਪ ਉਹ ਕਿੰਨੀਆਂ ਆਪਾਂ ਰੇਲਾ ਰੋਕੀਆਂ ਕਿੰਨੇ ਰੋਡ ਜਾਮ ਕੀਤੇ ਐ ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਐ ਕਿਸੇ ਹਾਲਤ ਨਹੀਂ ਆਪਾਂ ਫੇਰ ਹੋਣ ਦੇਵਾਂਗੇ ਭਾਵੇਂ ਮਰ ਜਾਾਂਗੇ ਇੱਥੋਂ ਇੱਥੇ ਬੈਠੇ ਤਾਂ ਆਪਾਂ ਜਿਹੜਾ ਲੜੀ ਐ ਉਹ ਹਰ ਹਾਲਤ ਆ ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਉਹ ਐ ਹਰ ਹਾਲਤ 12 ਵਜੇ ਸਟੇ ਚਲਾ ਕੇ ਮਰ ਵਰਤੇ ਬੈਠਾਂਗੇ ਬੋਲੇ